ਹੋਸਟਲ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। हमारी हमारी मांगे पूरी करो, पूरी करो, पूरी करो। हमारी मांगे पूरी करो, पूरी करो, पूरी करो। आवाज दो, आवाज दो। ਬਰਖਾਸਤ ਕਰਮ- ਕਰਮਚਾਰੀ ਨੂੰ ਨੌਕਰੀ ਦੋ, ਨੌਕਰੀ ਦੋ, ਨੌਕਰੀ ਦੋ। ਸਾਡੀ ਮੰਗੇ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੱਲ ਨਹੀਂ ਕਰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਕਰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਈਸ।
ਹਾਂਜੀ ਸਰ, ਕੀ ਨਾਮ ਹੈ?
ਮੈਂ ਨਿਰਮਲ ਸਿੰਘ ਧਾਲੀਵਾਲ, ਜਨਰਲ ਸਕੱਤਰ, ਪੰਜਾਬ A I T U C.
ਅੱਜ ਜਿਹੜਾ ਇਹ ਧਰਨਾ ਅਹ Nirmal Singh ji, ਜਿਹੜਾ ਅੱਜ ਧਰਨਾ ਲਾਇਆ ਤੁਸੀਂ ਯੂਨੀਅਨ ਦਾ ਲੇਬਰ ਕੋਰਟ ਦੇ ਵਿੱਚ?
ਦੇਖੋ, ਅੱਜ ਇਹ ਕੋਈ ਅ, ਧਰਨਾ ਇੱਥੇ ਪਲਾਨ ਨਹੀਂ ਕੀਤਾ ਹੋਇਆ ਸੀ ਇੱਥੇ ਕੋਈ ਧਰਨਾ ਲਗਾਉਣਾ ਹੈ। ਅ, ਥਾਪਰ ਮੈਨੇਜਮੈਂਟ ਨੇ ਹੋਸਟਲ ਵਰਕਰਸ ਦੇ ਵਾਸਤੇ ਕਈ ਉੱਥੇ ਸਿਸਟਮ ਸ਼ੁਰੂ ਕੀਤੇ ਹੋਏ ਨੇ। ਇੱਕ ਸੁਸਾਇਟੀ ਬਣਾਈ ਹੋਈ ਹੈ ਉੱਥੇ। ਸੁਸਾਇਟੀ ਦੇ ਤਹਿਤ ਅ, ਤਰ੍ਹਾਂ ਤਰ੍ਹਾਂ ਦੇ ਵਰਕਰ ਹੋਸਟਲਾਂ ਦੇ ਵਿੱਚ ਕੰਮ ਕਰਦੇ ਸੀ। ਸੋਲਾਂ ਤਾਰੀਖ ਤੋਂ ਅਠਾਈ ਵਰਕਰ ਸੁਸਾਇਟੀ ਨੇ ਉੱਥੋਂ ਨੋਟਿਸ ਲਗਾ ਦਿਆ, ਅ, ਉਹਨਾਂ ਨੂੰ ਅ, ਦੂਸਰੇ ਦਿਨ ਨ- ਕੰਮ ਤੇ ਨਹੀਂ ਆਉਣ ਦਿੱਤਾ, ਨੌਕਰੀ ਤੇ ਨਹੀਂ ਆਉਣ ਦਿੱਤਾ। ਅਸੀਂ ਕੰਪਲੇਂਟ ਕੀਤੀ ਇੱਥੇ ਵੀ ਇਸ ਤਰ੍ਹਾਂ ਯੂਨੀਲੇਟਰਲੀ ਕਿਉਂ ਅ, ਕੱਢਿਆ ਗਿਆ। ਅੱਜ ਇੱਥੇ ਅਸਿਸਟੈਂਟ ਲੇਬਰ ਕਮਿਸ਼ਨਰ ਨੇ ਮੈਨੇਜਮੈਂਟ ਨੂੰ, ਠੇਕੇਦਾਰਾਂ ਨੂੰ, ਸੁਸਾਇਟੀ ਦੇ ਨੁਮਾਇੰਦਿਆਂ ਨੂੰ, ਸਭ ਨੂੰ ਇੱਥੇ ਬੁਲਾਇਆ ਹੋਇਆ ਸੀ। ਕਾਫੀ ਸਮਾਂ ਨੈਗੋਸੀਏਸ਼ਨ ਚੱਲੀ। ਉਹ ਇਸ ਗੱਲ ਤੇ ਐਡਾਮੈਂਟ ਨੇ ਮੈਨੇਜਮੈਂਟ ਵਾਲੇ ਵੀ ਅਸੀਂ ਇਹਨਾਂ ਵਰਕਰਾਂ ਨੂੰ ਅ, ਇਹਨਾਂ ਦੀਆਂ ਕੰਡੀਸ਼ਨਾਂ ਦੇ ਉੱਤੇ ਵਾਪਸ ਨਹੀਂ ਲੈਣਾ ਤੇ ਅਸੀਂ ਇੰਟਰਵਿਊ ਕਰਾਂਗੇ, ਅ, ਵੀ ਜੇ ਕੋਈ ਰੱਖਣਾ ਜਾਂ ਨਾ ਰੱਖਣਾ ਸਾਡੀ ਮਰਜ਼ੀ ਹੈ। ਜਦ ਕਿ ਇਹਨਾਂ ਨੂੰ ਕੋਈ ਪਹਿਲਾਂ ਨੋਟਿਸ ਨਹੀਂ ਦਿੱਤਾ ਗਿਆ, ਕੋਈ ਵਾਰਨਿੰਗ ਨਹੀਂ ਦਿੱਤੀ ਗਈ, ਕੋਈ ਪ੍ਰੋਸੀਜਰ ਨਹੀਂ ਫੋਲੋ ਕੀਤਾ ਗਿਆ, ਲੇਬਰ ਲਾਜ਼ ਦੀ ਉਲੰਘਣਾ ਕਰ ਰਹੇ ਨੇ। ਇਸ ਤਰ੍ਹਾਂ ਵਰਕਰ ਨੂੰ ਬਿਨਾਂ ਕਿਸੇ ਗੱਲਬਾਤ ਤੋਂ ਕੱਢ ਦੇਣਾ ਨਜਾਇਜ਼ ਹੈ, ਜਦ ਕਿ ਉੱਥੇ ਕੰਮ ਕੋਈ ਖਤਮ ਨਹੀਂ ਹੋਇਆ। ਸਿਸਟਮ ਐਕਸਪਲੋਇਟੇਸ਼ਨ ਵਾਸਤੇ ਨਵੇਂ ਨਵੇਂ ਠੇਕੇਦਾਰ ਲਿਆ ਕੇ ਵਰਕਰਾਂ ਦਾ ਸ਼ੋਸ਼ਣ ਕਰਨ ਵਾਸਤੇ ਇਸ ਤਰ੍ਹਾਂ ਦੀ ਚੇਂਜਸ ਕੀਤੀਆਂ ਜਾ ਰਹੀਆਂ ਨੇ, ਜਦ ਕਿ ਉੱਥੇ ਪਰਮਾਨੈਂਟ ਨੇਚਰ ਦਾ ਕੰਮ ਹੈ, ਗਰੋਇੰਗ ਹੈ, ਬਲਕਿ ਬੱਚੇ ਵਧ ਰਹੇ ਨੇ, ਹੋਸਟਲ ਵਧ ਰਹੇ ਨੇ ਉੱਥੇ। ਉੱਥੋਂ ਛਾਂਟੀ ਕਰਨਾ ਅ, ਇਹ ਬੜਾ ਗੈਰ ਕਾਨੂੰਨੀ ਕੰਮ ਹੈ। ਔਰ ਅੱਜ ਕਾਫੀ ਦੋ ਤਿੰਨ ਘੰਟੇ ਏ ਐਲ ਸੀ ਨਾਲ ਮੀਟਿੰਗ ਚੱਲੀ। ਹੁਣ ਵੀ ਮੈਨੇਜਮੈਂਟ ਬਹੁਤ ਆਨਾਕਾਨੀ ਕਰ ਰਹੀ ਹੈ। ਕਾਫੀ ਦੇਰ ਹੋ ਗਈ। ਉਹਨਾਂ ਨੇ ਕਿਹਾ ਵੀ ਰਜਿਸਟਰਾਰ ਇੱਥੇ ਆ ਰਹੇ ਨੇ।
ਤੇ ਹਾਲੇ ਤੱਕ ਰਜਿਸਟਰਾਰ ਨਹੀਂ ਆਏ। ਵਰਕਰ ਵੇਟ ਕਰ ਰਹੇ ਨੇ ਇੱਥੇ ਵੀ ਕੋਈ ਫੈਸਲਾ ਲੈਣਗੇ। ਅਸੀਂ ਸਾਡੀ ਕੋਸ਼ਿਸ਼ ਹੈ ਵੀ ਐਮੀਕੇਬਲ ਇੱਥੇ ਅਮਨ ਅਮਾਨ ਔਰ ਜਿਹੜਾ ਸੁਚਾਰੂ ਰੂਪ ਨਾਲ ਕੰਮ ਚੱਲਦਾ ਰਹੇ ਤੇ ਵਰਕਰ ਦਾ ਰੁਜ਼ਗਾਰ ਬਚੇ, ਔਰ ਮੈਨੇਜਮੈਂਟ ਨੂੰ ਇਹ ਸਮਝਣਾ ਚਾਹੀਦਾ ਵੀ ਗੈਰ ਕਾਨੂੰਨੀ ਕੰਮ ਇਸ ਤਰ੍ਹਾਂ ਨਾ ਕਰਨ। ਕੋਈ ਵੀ ਦੇਸ਼ ਦਾ ਕਾਨੂੰਨ ਇਹ ਆਗਿਆ ਨਹੀਂ ਦਿੰਦਾ ਵੀ ਕਿਸੇ ਵਰਕਰ ਨੂੰ ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਗੱਲਬਾਤ ਤੋਂ, ਇੰਸਟੀਚਿਊਸ਼ਨ ਜਦੋਂ ਕਾਇਮ ਹੈ ਤੇ ਇਸ ਤਰ੍ਹਾਂ ਕੱਢ ਦੇਣਾ, ਕੋਈ ਵੀ ਕਾਨੂੰਨ ਇਸ ਤਰ੍ਹਾਂ ਦੀ ਆਗਿਆ ਨਹੀਂ ਦਿੰਦਾ। ਸੋ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੈ। ਅਸੀਂ ਜਿਹੜੀ ਤੁਹਾਡੇ ਮੀਡੀਆ ਦੇ ਸਾਹਮਣੇ ਉਹਦਾ ਪੱਖ ਰੱਖ ਰਹੇ ਹਾਂ ਤੇ ਅਸੀਂ ਇਸ ਗੱਲ ਦਾ ਇਹ ਵੀ ਇਹਨਾਂ ਨੂੰ ਅਸੀਂ ਤਿਆਰ ਕੀਤਾ, ਕਿਹਾ ਵੀ ਅਸੀਂ ਹੜਤਾਲ ਹੁਣ ਵਾਪਸ ਲੈ ਲੈਂਦੇ ਹਾਂ ਤੇ ਤੁਸੀਂ ਇਹਨਾਂ ਵਰਕਰ ਨੂੰ ਰਿਟੇਨ ਕਰਕੇ ਜਿਹੜੀ ਅੱਗੇ ਗੱਲਬਾਤ ਹੈ ਉਹਨੂੰ ਜਾਰੀ ਰੱਖੋ। ਪਰ ਅਜੇ ਤੱਕ ਉਹ ਆਪਣੀ ਕੋਈ ਨਾ ਕੋਈ ਡਿਪਲੋਮੈਟਿਕ ਗੱਲਾਂ ਖੇਡੀ ਜਾ ਰਹੇ ਨੇ ਤੇ ਸਾਨੂੰ ਲਟਕਾਇਆ ਹੋਇਆ ਇੱਥੇ। ਮੈਨੇਜਮੈਂਟ ਆ ਰਹੀ ਹੈ ਜੀ, ਰਜਿਸਟਰ ਆ ਰਿਹਾ, ਹਾਲੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ। ਅਸੀਂ ਉਡੀਕ ਹਾਂ ਵੀ ਕਦੋਂ ਏ ਐਲ ਸੀ ਵੀ ਇੱਥੇ ਹੀ ਨੇ ਹਾਲੇ। ਅਸੀਂ ਉਡੀਕ ਕਰਦੇ ਹਾਂ ਵੀ ਕੋਈ ਫੈਸਲਾ ਦੇਣ ਤੇ ਠੀਕ ਫੈਸਲਾ ਲੈਣ।
ਨਿਰਮਲ ਸਿੰਘ ਜੀ, ਵਰਕਰਾਂ ਨੂੰ ਕਿੰਨੀ ਕੁ ਦੇਰ ਹੋ ਗਈ ਇੱਥੇ ਕੰਮ ਕਰਦਿਆਂ ਨੂੰ?
ਵਰਕਰ ਤਾਂ ਜੀ ਕੋਈ ਦਸ ਸਾਲ ਤੋਂ ਹੈ, ਕੋਈ ਪੰਦਰਾਂ ਸਾਲ ਤੋਂ, ਕੋਈ ਪੰਜ ਸਾਲ ਤੋਂ ਹੈ, ਇਸ ਤਰ੍ਹਾਂ ਅੱਡ ਅੱਡ ਟਰਨਓਵਰ ਹੈ ਵਰਕਰਾਂ ਦਾ।
ਅੱਜ ਜਦੋਂ ਜੁਆਇਨਿੰਗ ਕੀਤੀ ਸੀ ਇਹਨਾਂ ਨੇ, ਵਰਕਰਾਂ ਨੂੰ ਜੁਆਇਨਿੰਗ ਕਰਾਈ ਸੀ, ਉਹਨਾਂ ਨੂੰ ਕੀ ਕਹਿ ਕੇ ਕਰਾਇਆ ਗਿਆ ਸੀਗਾ ਉਹਨਾਂ ਨੂੰ?
ਦੇਖੋ, ਪਹਿਲਾਂ ਥਾਪਰ ਦੇ ਅਧੀਨ ਹੁੰਦੇ ਸੀ ਵਰਕਰ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਰੌਲਾ ਚੱਲਿਆ ਇਹਨਾਂ ਨੇ ਕਿ ਅਸੀਂ ਸੁਸਾਇਟੀ ਦੇ ਵਿੱਚ ਇਹਨਾਂ ਵਰਕਰ ਨੂੰ ਸ਼ਿਫਟ ਕਰਨਾ ਹੈ। ਉਦੋਂ ਵੀ ਅਸੀਂ ਰਜਿਸਟਰ ਕੀਤਾ ਤਾਂ ਇੱਕ ਬੈਠ ਕੇ ਐਗਰੀਮੈਂਟ ਸਾਈਨ ਹੋਇਆ ਵੀ ਜਿਹੜੇ ਵਰਕਰ ਨੂੰ ਅਸੀਂ ਸੁਸਾਇਟੀ 'ਚ ਟਰਾਂਸਫਰ ਕਰਾਂਗੇ, ਉਹਨਾਂ ਦੀਆਂ ਸ਼ਰਤਾਂ, ਟਰਮਸ ਐਂਡ ਕੰਡੀਸ਼ਨ ਸੇਮ ਰਹਿਣਗੀਆਂ, ਕਿਸੇ ਦੀ ਨੌਕਰੀ ਨਹੀਂ ਜਾਊਗੀ, ਕਿਸੇ ਦੀ ਤਨਖਾਹ ਨਹੀਂ ਘਟੂਗੀ, ਸਾਰੀਆਂ ਸਹੂਲਤਾਂ, ਫੰਡ, ਗ੍ਰੈਚੁਇਟੀ, ਵਰਦੀ, ਇੰਕਰੀਮੈਂਟ ਸਾਰਾ ਕੁਝ ਬਕਾਇਦਗੀ ਨਾਲ ਲੱਗੂ। ਇਹ ਰਿਟਨ ਐਗਰੀਮੈਂਟ ਹੋਇਆ। ਉਸ ਵੇਲੇ ਵੀ ਇਹ ਵੀ ਸੀ, ਕੋਈ ਉਹਦੇ ਵਿੱਚ ਇਸ ਤਰ੍ਹਾਂ ਦੀ ਕਲਾਜ਼ ਨਹੀਂ ਹੈ ਵੀ ਕੱਲ੍ਹ ਨੂੰ ਇਹ ਠੇਕੇਦਾਰੀ ਸਿਸਟਮ ਲੈ ਕੇ ਆਉਣਗੇ ਜਾਂ ਸੁਸਾਇਟੀ ਕਿਸੇ ਨੂੰ ਅੱਗੇ ਆਪਦੇ ਵਰਕਰ ਨੂੰ ਅੱਗੇ ਦੇ ਸਕਦੀ ਹੈ। ਇਸ ਤਰ੍ਹਾਂ ਦੇ ਉਸ ਐਗਰੀਮੈਂਟ ਦੇ ਵਿੱਚ ਕੋਈ ਕਲਾਜ਼ ਨਹੀਂ। ਉਸ ਐਗਰੀਮੈਂਟ ਦੀ ਵਾਇਲੇਸ਼ਨ ਕਰ ਰਹੇ ਨੇ। ਇਹ ਮਤਲਬ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ।
ਇਹ ਪੰਦਰਾਂ ਦਸ ਪੰਦਰਾਂ ਸਾਲ ਤੋਂ ਵਰਕਰ ਕੰਮ ਕਰਦੇ ਨੇ, ਇਹਦੇ ਦਰਮਿਆਨ ਕਦੇ ਇਹਨਾਂ ਨੂੰ ਨੋਟਿਸ ਦਿੱਤਾ ਹੋਵੇ ਬਾਹਰ ਕੱਢਣ ਦਾ ਜਾਂ ਟਾਈਮ ਦਿੱਤਾ ਹੋਵੇ, ਕੋਈ ਇਦਾਂ ਦਾ ਹੋਇਆ ਸਮਾਂ?
ਹੁਣ ਵੀ ਦੇਖੋ, ਇੰਨੀ ਮਤਲਬ ਮੈਂ ਸਮਝਦਾ ਗੈਰ ਕਾਨੂੰਨੀ ਤੇ ਧੱਕੇਸ਼ਾਹੀ ਵਾਲਾ ਕੰਮ ਹੈ। ਇਹਨੂੰ ਕੱਲ੍ਹ ਨੂੰ ਮੁੱਕਰਨਗੇ। ਆਹ ਲਿਸਟ ਇਹਨਾਂ ਨੇ ਲਾਈ ਵੀ ਆਹ ਵਰਕਰ ਸੋਲਾਂ ਤਰੀਕ ਤੋਂ ਕੰਮ ਤੇ ਨਾ ਆਉਣ, ਤੇ ਇਹਨਾਂ ਦੇ ਉੱਤੇ ਕਿਸੇ ਦੇ ਦਸਤਖਤ ਨਹੀਂ, ਕਿਸੇ ਦਾ ਉੱਤੇ ਉਹ ਮੈਨੇਜਮੈਂਟ ਦਾ ਨਾਂ ਨਹੀਂ ਲਿਖਿਆ ਹੋਇਆ, ਐਡਰੈਸ ਨਹੀਂ ਲਿਖਿਆ ਹੋਇਆ, ਹੇਠਾਂ ਕਿਸੇ ਦੇ ਦਸਤਖਤ ਨਹੀਂ। ਅਸੀਂ ਇਹਨਾਂ ਨੂੰ ਜ਼ਬਾਨੀ ਕਿਹਾ ਜਾਂਦਾ ਵੀ ਆਹ ਜਿਨ੍ਹਾਂ ਦੀ ਲਿਸਟ ਲੱਗੀ ਹੋਈ ਹੈ ਵੀ ਇਹ ਕੰਮ ਤੇ ਨਾ ਆਉਣ।
ਕੀ ਹੁਣ ਮੰਗ ਕਰਦੇ ਹੋ ਤੁਸੀਂ ਸਰ?
ਤੇ ਅਸੀਂ ਮੰਗ ਕਰਦੇ ਵੀ ਇਹਨਾਂ ਦਾ ਰੁਜ਼ਗਾਰ ਇਸ ਤਰ੍ਹਾਂ ਨਹੀਂ ਛੀਨਣਾ ਚਾਹੀਦਾ, ਜਦ ਕਿ ਉੱਥੇ ਕੰਮ ਮੌਜੂਦ ਹੈ, ਇਹਨਾਂ ਵਰਕਰ ਨੂੰ ਜਿਵੇਂ ਲੈਣਾ ਚਾਹੀਦਾ। ਅੱਗੇ ਵਾਸਤੇ ਕੋਈ ਕੰਪਨੀ ਨਵੀਂ ਆਉਂਦੀ ਹੈ, ਜੋ ਵਾਧਾ ਕਰਦੇ ਨੇ ਮੁਲਾਜ਼ਮਾਂ ਦੇ ਵਿੱਚ, ਨਵੇਂ ਹੋਸਟਲ ਖੋਲ੍ਹਦੇ ਨੇ, ਉੱਥੇ ਆਪਦਾ ਸਿਸਟਮ ਜੋ ਉਹਨਾਂ ਨੇ ਲਿਆਉਣਾ ਲੈ ਆਉਣ। ਪੁਰਾਣੇ ਸਿਸਟਮ ਦੀ ਜਿਹੜੇ ਵਰਕਰ ਕੰਮ ਕਰ ਰਹੇ ਨੇ, ਉਹਨਾਂ ਨੂੰ ਉੱਥੇ ਹੀ ਰਿਟੇਨ ਕਰਨਾ ਚਾਹੀਦਾ।
ਤੇ ਲੇਬਰ ਕੋਰਟ ਤੁਸੀਂ ਆਏ ਹੋ, ਕਿੱਦਾਂ ਦਾ ਜਿਹੜਾ ਹੈਗਾ ਪੱਖ ਇਹਨਾਂ ਨੇ ਤੁਹਾਡੇ ਹੈਗਾ ਜੀ?
ਦੇਖੋ, ਲੇਬਰ ਇਹ ਅਸਿਸਟੈਂਟ ਲੇਬਰ ਕਮਿਸ਼ਨਰ ਦਾ ਕੰਮ ਹੁੰਦਾ ਹੈ ਰੀਕਨਸਾਈਲ ਕਰਾਉਣ ਦਾ, ਸੁਲ੍ਹਾ ਸਫਾਈ ਦਾ ਕੰਮ ਕਰਨ। ਉਹ ਆਪਦੇ ਐਫਰਟ ਕਰ ਰਹੇ ਨੇ। ਉਹ ਵੀ ਮੈਨੇਜਮੈਂਟ ਨੂੰ ਕਹਿ ਰਹੇ ਨੇ ਵੀ ਤੁਸੀਂ ਇਹਨਾਂ ਨੂੰ ਤੁਹਾਨੂੰ ਲੈਣਾ ਚਾਹੀਦਾ, ਅਤੇ ਉਹ ਕਹਿੰਦੇ ਨਹੀਂ ਜੀ, ਇਹ ਸਾਡਾ ਐ ਨਹੀਂ ਹੈ, ਅਤੇ ਸਾਡੀ ਹਾਇਰ ਮੈਨੇਜਮੈਂਟ ਜੋ ਫੈਸਲਾ ਕਰੂਗੀ। ਉਹ ਬੁਲਾਇਆ, ਉਹ ਹਾਲੇ ਤੱਕ ਨਹੀਂ ਆ ਰਹੇ, ਟਾਲ ਮਟੋਲ ਕਰ ਰਹੇ ਨੇ।
ਨਿਰਮਲ ਸਿੰਘ ਜੀ, ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਇੱਥੇ ਤਾਂ ਤੁਸੀਂ ਅੱਗੇ ਤੁਹਾਡਾ ਕੀ ਰੁਖ ਹੋਊਗਾ ਜੀ?
ਦੇਖੋ, ਅਸੀਂ ਟ੍ਰੇਡ ਹਾਂ ਅਸੀਂ ਟ੍ਰੇਡ ਯੂਨੀਅਨ ਦੇ ਮੁਤਾਬਕ, ਦੇਖੋ, ਅਸੀਂ ਪੰਜਾਬ ਲੈਵਲ ਦੀ ਜਥੇਬੰਦੀ ਵੀ, ਆਲ ਇੰਡੀਆ ਦੀ ਜਥੇਬੰਦੀ ਵੀ, ਅਸੀਂ ਸ਼ਹਿਰ ਦੇ ਵਿੱਚ ਟ੍ਰੇਡ ਯੂਨੀਅਨ ਕੌਂਸਲ ਵੀ ਹੈ, ਅਨੇਕਾਂ ਜਥੇਬੰਦੀਆਂ ਇਹਨਾਂ ਵਰਕਰਾਂ ਦੇ ਸਪੋਰਟ ਦੇ ਉੱਤੇ ਹੋਣਗੀਆਂ। ਉਹ ਫੈਸਲਾ ਅਸੀਂ ਹਾਲਾਤਾਂ ਦੇ ਮੁਤਾਬਕ ਅੱਗੇ ਲੈ ਕੇ ਜਿਹੜਾ ਐਕਸ਼ਨ ਕਰਨਾ ਹੋਊਗਾ ਕਾਨੂੰਨੀ ਤੌਰ ਦੇ ਉੱਤੇ, ਜੋ ਵੀ ਟ੍ਰੇਡ ਯੂਨੀਅਨ ਰਾਈਟ ਸਾਡੇ ਕਹਿੰਦੇ ਨੇ, ਉਸ ਤਰੀਕੇ ਦੇ ਨਾਲ ਜਾਰੀ ਰੱਖਾਂਗੇ ਅਤੇ ਅਸੀਂ ਇਹ ਵਰਕਰਾਂ ਦਾ ਇਸ ਤਰ੍ਹਾਂ ਨੁਕਸਾਨ ਨਹੀਂ ਹੋਣ ਦੇਣਾ।
ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਹੋਰ ਤਾਂ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਮੈਂ ਸਮਝਦਾ ਇਸ ਸਿਸਟਮ ਨੂੰ, ਇਹਨਾਂ ਮੈਨੇਜਮੈਂਟਾਂ ਨੂੰ ਇੱਕ ਮਾਡਲ ਇੰਪਲਾਇਰ ਵਾਲਾ ਰੋਲ ਨਿਭਾਉਣਾ ਚਾਹੀਦਾ, ਨਾ ਕਿ ਵਰਕਰਾਂ ਦਾ ਸ਼ੋਸ਼ਣ ਕਰਨ ਵਾਲਾ। ਇਹ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ, ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ ਵੀ ਵਰਕਰਾਂ ਦੀ ਲੁੱਟ ਕਰਨ ਦਾ ਇੱਕ ਟੀਚਾ ਨਾ ਅਪਣਾਉਣ, ਕੋਈ ਮਾਡਲ ਇੰਪਲਾਇਰ ਬਣ ਕੇ ਮਿਹਨਤ ਦਾ ਮੁੱਲ ਅਤੇ ਬੰਦੇ ਦੇ ਨੌਕਰੀਆਂ ਐਂ ਝਟਕ ਦੇਣੀਆਂ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ।
ਹਾਂਜੀ ਸਰ, ਜਿਹੜੇ ਵਰਕਰ ਨੇ ਥਾਪਰ ਕਾਲਜ ਦੇ ਇੰਸਟੀਚਿਊਟ ਦੇ, ਉਹਨਾਂ ਨੇ ਧਰਨਾ ਦਿੱਤਾ ਅੱਜ, ਤੁਹਾਡੇ ਕੋਲ ਦਰਖਾਸਤ ਵੀ ਮਿਲਣ ਦੀ ਕੋਸ਼ਿਸ਼ ਕੀਤੀ ਆ।
ਜੀ।
ਜਿਹੜੇ ਵਰਕਰਾਂ ਨੂੰ ਮੈਨੇਜਮੈਂਟ ਨੇ ਬਾਹਰ ਕੱਢਿਆ ਅਹ ਕੰਮ ਤੋਂ, ਕੀ ਕਹਿਣਾ, ਕੀ ਹੈ ਇਹ ਗੱਲਬਾਤ ਪੂਰੀ ਕੀ ਹੈ?
ਜੀ, ਇੱਥੇ ਸਾਡੇ ਕੋਲ ਡਿਮਾਂਡ ਨੋਟਿਸ ਦਿੱਤਾ ਹੋਇਆ ਵਰਕਰ ਐਸੋਸੀਏਸ਼ਨ ਨੇ, ਜਿਹੜੇ ਹੋਸਟਲ ਮੈਸ ਦੇ ਵਰਕਰਸ ਨੇ, ਅਤੇ ਉਹਦੀ ਕੰਸੀਲੀਏਸ਼ਨ ਪ੍ਰੋਸੀਡਿੰਗਸ ਚੱਲ ਰਹੀਆਂ ਨੇ। ਉਹਦੇ ਵਿੱਚ ਦੋਵੇਂ ਧਿਰਾਂ ਨੇ ਸਹਿਮਤੀ ਨਾਲ ਸੱਤ ਤਰੀਕ ਅਗਲੀ ਦਿੱਤੀ ਹੈ ਡਿਸਕਸ਼ਨਸ ਦੇ ਲਈ। ਓਨਾ ਚਿਰ ਇਹਨਾਂ ਦੇ ਰਜਿਸਟਰਾਰ ਸਾਹਿਬ ਜਿਹੜੇ ਨੇ ਥਾਪਰ ਕਾਲਜ ਦੇ, ਉਹ ਇਹਨਾਂ ਦੀ ਮੰਗਾਂ ਨੂੰ ਸੁਣਨਗੇ ਅਤੇ ਸਮਝੌਤੇ 'ਤੇ ਆਉਣ ਦੀ ਕੋਸ਼ਿਸ਼ ਕਰਨਗੇ।
ਅੱਛਾ।
ਪਰ ਪਿਛਲੇ ਕੁਛ I think ਦਸ ਪੰਦਰਾਂ ਦਿਨ ਪਹਿਲਾਂ ਕੁਛ ਇਹਨਾਂ ਨੇ ਕੰਟਰੈਕਚੁਅਲ ਵਰਕਰਸ ਮੈਸ ਤੋਂ ਉਹਨਾਂ ਨੂੰ ਜਿਹੜਾ ਹੈ ਲੇ ਆਫ ਕੀਤਾ ਸੀਗਾ, ਅਤੇ ਉਹੀ ਵਰਕਰਸ ਇਸ ਵੇਲੇ ਜਿਹੜਾ ਨੇ ਉਹ ਦੁਬਾਰਾ ਰੀਇਨਸਟੇਟਮੈਂਟ ਦੀ ਮੰਗ ਕਰ ਰਹੇ ਨੇ। ਅਤੇ ਅਸੀਂ ਰਜਿਸਟਰਾਰ ਸਾਹਿਬ ਨੂੰ ਇੱਥੇ ਬੁਲਾਇਆ ਹੋਇਆ, ਕੰਟਰੈਕਟਰ ਜਿਹਦੇ ਅੰਡਰ ਕੰਮ ਕਰ ਰਹੇ ਨੇ ਉਹਨੂੰ ਵੀ ਇੱਥੇ ਉਹਨਾਂ ਨੂੰ ਸੱਦਿਆ ਹੋਇਆ, ਅਤੇ ਉਹ ਆਉਂਦੇ ਨੇ ਤਾਂ ਇੱਥੇ ਗੱਲ ਹੋਏਗੀ ਜੀ ਅੱਗੇ।
ਅ, ਸਰ, ਜਿੱਦਾਂ ਹੁਣ ਉਹਨਾਂ ਨੂੰ ਮਤਲਬ ਕਿ ਇੱਕਦਮ ਨੋਟਿਸ ਲਾ ਕੇ ਬਾਹਰ ਕੱਢਤਾ, ਅ, ਬਾਕੀ ਕਾਨੂੰਨ ਦੇ ਹਿਸਾਬ ਨਾਲ ਤਾਂ ਵੀ ਨੋਟਿਸ ਦੇਣਾ ਤਾਂ ਬਣਦਾ ਹੀ ਉਹਨਾਂ ਨੂੰ ਪਹਿਲਾਂ ਮਹੀਨੇ ਦਾ, ਦੋ ਮਹੀਨੇ ਦਾ। ਜੇ ਕਿਸੇ ਨੂੰ ਵੀ ਆਪਾਂ ਕੋਈ ਕੰਮ ਕਰ ਕਹਿਣ ਲਈ ਕਹਿੰਦੇ ਹਾਂ, ਚਾਹੇ ਕੋਈ ਦੁਕਾਨ ਵੀ ਖਾਲੀ ਕਰਾਉਣੀ ਹੋਵੇ, ਮਕਾਨ ਵੀ ਖਾਲੀ ਕਰਾਉਣਾ ਹੋਵੇ, ਤਾਂ ਆਪਾਂ ਇੱਕ ਮਹੀਨੇ ਦਾ ਕਮ ਸੇ ਕਮ ਨੋਟਿਸ ਦਿੰਦੇ ਹਾਂ ਵੀ ਤੁਸੀਂ ਮਕਾਨ ਖਾਲੀ ਕਰ ਦਿਓ ਜਾਂ ਦੁਕਾਨ।
ਜੀ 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 ਜੀ
ਇਹ ਤਾਂ ਫਿਰ ਕੰਮ ਕਰਦੇ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ, ਉਹਨਾਂ ਨੇ ਉੱਥੇ ਆਪਣਾ ਸਾਰਾ ਸਮਾਂ ਲਾਇਆ, ਸਾਰਾ ਪਰਿਵਾਰ ਉਹਨਾਂ 'ਤੇ ਜਿਹੜਾ ਹੈਗਾ ਉਹਨਾਂ 'ਤੇ ਆਧਾਰਿਤ ਆ ਕੰਮ ਕਾਜ। ਇੱਕੋ ਦਮ ਬੰਦੇ ਨੂੰ ਜਵਾਬ ਦੇ ਦੇਣਾ ਕੀ ਇਹ ਗੈਰ ਕਾਨੂੰਨੀ ਨਹੀਂ ਹੈਗਾ ਜੀ?
ਜੀ, ਇਹਦੇ ਵਿੱਚ ਕਾਨੂੰਨ ਦੇ ਵਿੱਚ ਰੈਮੇਡੀਜ਼ ਅਵੇਲੇਬਲ ਨੇ। Under Payment of Wages Act ਉਹ ਕਲੇਮ ਫਾਈਲ ਕਰ ਸਕਦੇ ਨੇ ਆਪਣੇ ਵੇਜਸ ਦਾ। ਅੰਡਰ ਇੰਡਸਟਰੀਅਲ ਡਿਸਪਿਊਟ ਐਕਟ ਉਹ ਸੈਕਸ਼ਨ ਟੂ ਦੇ ਅੰਡਰ ਡਿਮਾਂਡ ਨੋਟਿਸ ਵੀ ਸਾਡੇ ਕੋਲ ਲਗਾ ਸਕਦੇ ਨੇ ਰੀਇਨਸਟੇਟਮੈਂਟ ਦੇ ਲਈ। ਉਹਦੇ 'ਚ ਕੰਸੀਲੀਏਸ਼ਨ ਹੁੰਦੀ ਹੈ ਅਤੇ ਉਸੇ ਦੇ ਅੰਤਰਗਤ ਹੀ ਅਸੀਂ ਇਹਨਾਂ ਦੇ ਇੰਪਲੋਇਰ ਨੂੰ ਇੱਥੇ ਸੱਦ ਰਹੇ ਹਾਂ, ਰਜਿਸਟਰਾਰ ਸਾਹਿਬ ਨੂੰ ਸੱਦ ਰਹੇ ਹਾਂ ਸੱਦ ਰਹੇ ਹਾਂ ਥਾਪਰ ਦੇ।
ਤਾਂ ਜੋ ਇਹ ਜਿਹੜਾ ਹੈ ਬਿਨਾਂ ਕਿਸੇ ਦੇਰੀ ਨਾਲ ਜਾਂ ਹੋਰ ਅੱਗੇ ਕਾਨੂੰਨੀ ਉਲਝਣ 'ਚ ਪਏ ਤੋਂ ਬਿਨਾਂ ਹੀ ਇਹ ਹੱਲ ਕੀਤਾ ਜਾ ਸਕੇ ਸਮਝੌਤੇ ਨਾਲ।
ਅੱਛਾ, ਅੱਗੇ ਤੁਹਾਨੂੰ ਟਾਈਮ ਦਿੱਤਾ ਹੋਇਆ ਜੀ? ਹਾਂਜੀ।
ਜੀ, ਸੱਤ ਤਰੀਕ ਤੱਕ ਤੁਹਾਨੂੰ ਦੱਸਿਆ, ਸੱਤ ਨੂੰ।
ਅੱਛਾ, ਸੱਤ ਤਰੀਕ ਦਿੱਤਾ, ਚਲੋ ਠੀਕ।
ਜੀ, Thank you ਜੀ।